ਪੰਦਰਾਂ ਕੁ ਦਿਨ ਹਜੇ ਸੂਣ ਦੇ ਬਾਕੀ ਹੋਣਗੇ ਤੇ ਤੁਸੀਂ ਆਪ ਹੀ ਦੇਖ ਲਓ, ਪ੍ਰਿੰਟ ਬਹੁਤ ਚੰਗਾ ਗਾ, ਲਾ ਸਕਦੇ ਹੋ ਦੋਸਤੋ। ਆਹ ਦੇਖੋ, ਲੇਵਾ ਲੂਵਾ ਪੂਰਾ ਖੁੱਲਾ ਬਣਾਉਣਾ ਹਜੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਬਾਈ ਕੋਲੇ ਪਹੁੰਚੇ ਆ, ਕਿਹੜੇ ਪਿੰਡ ਪਹੁੰਚੇ ਆ ਤੇ ਆਪਾਂ ਤੁਹਾਨੂੰ ਜਾਣਕਾਰੀ ਸਾਰੀ ਲੈ ਕੇ ਦੇਵਾਂਗੇ। ਬਾਈ ਕੋਲੇ ਨਾ ਚਾਰ ਗਾਵਾਂ ਤੇ ਇੱਕ ਮੱਝ ਵਿਕਾਊ ਆ, ਵਪਾਰ ਦਾ ਕੰਮ ਆ, ਦੋ ਮੁੰਡਿਆਂ ਦਾ ਸਾਂਝਾ ਕੰਮ ਆ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੀ ਆ ਤੁਹਾਡੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤੁਸੀਂ ਆਪਦਾ ਨਾਮ ਦੱਸੋ।
ਮੇਰਾ ਨਾਮ ਸੁੰਦਰ ਸਿੰਘ, ਪਿੰਡ ਕੌਰਿਆਣਾ ਜੀ।
ਠੀਕ ਹੈ, ਤੇ ਸੁੰਦਰ ਸਿੰਘ ਬਾਈ ਦਾ ਨਾਮ ਆ ਗਿਆ ਤੇ ਪਿੰਡ ਹੈਗਾ ਦੋਸਤੋ ਕੌਰਿਆਣਾ।
ਹਾਂਜੀ,
ਤੇ ਬਾਈ ਆਪਣਾ ਨਾਮ ਕੀ ਆ?
ਬਾਈ ਅਨਮੋਲ ਸਿੰਘ ਨਾਮ ਹੈ ਮੇਰਾ, ਪਿੰਡ ਕੌਰਿਆਣੀ ਆਪਣਾ।
ਅੱਛਾ, ਅਨਮੋਲ ਬਾਈ ਦਾ ਨਾਮ ਦੂਜੇ ਦਾ। ਤੇ ਬਾਈ ਸਾਂਝਾ ਕੰਮ?
ਸਾਂਝਾ ਕੰਮ ਹੈ ਜੀ ਸਾਡਾ ਦੋਨਾਂ ਦਾ। ਹਾਂਜੀ,
ਠੀਕ ਹੈ, ਵਧੀਆ ਚੱਲਦਾ।
ਹਾਂ, ਬਹੁਤ ਵਧੀਆ।
ਬਹੁਤ ਵਧੀਆ ਜੀ।
ਕਿੰਨੇ ਨਗ ਅੱਜ ਆਪਣੇ ਕੋਲ ਵਿਕਾਊ ਹੈ?
ਆਪਣੇ ਕੋਲੇ ਜੀ ਚਾਰ ਗਾਂਆਂ, ਇੱਕ ਮੱਝ ਹੈ ਜੀ।
ਚਾਰ ਗਾਈਆਂ ਤੇ ਇੱਕ ਮੱਝ ਆ ਗਈ ਹਨਾ, ਪਹਿਲਾਂ ਮੈਂ ਦੱਸਤਾ ਸੀ।
ਇੱਕ ਮੱਝ ਆ, ਹਾਂਜੀ
ਤੇ ਇੱਕ ਨਾ ਤੂੰ ਆਪਣਾ ਜਿਹੜਾ ਹੈਗਾ ਪਿੰਡ, ਕਿਹੜਾ ਜ਼ਿਲ੍ਹਾ ਪੈ ਜਾਂਦਾ ਇਹਨੂੰ?
ਹਾਂਜੀ।
ਤੇ
ਜ਼ਿਲ੍ਹਾ ਬਠਿੰਡਾ ਹੈ, ਤਹਿਸੀਲ ਤਲਵੰਡੀ ਸਾਬੋ ਹੈ।
ਨੇੜੇ ਆ ਗਿਆ ਤਲਵੰਡੀ ਸਾਬੋ ਹਨਾ।
ਹਾਂਜੀ, ਤਲਵੰਡੀ ਸਾਬੋ ਦੇ ਨੇੜੇ ਹੈਗਾ ਜੀ।
ਠੀਕ ਆ, ਤੇ ਇੱਕ ਮੈਨੂੰ ਤੇਰਾ ਨੰਬਰ ਬੋਲ ਦੇ।
ਪਚਾਨਵੇਂ ਸਤਾਨਵੇਂ ਅੱਠ ਬਾਰਾਂ ਜੀ, ਬੱਤੀ ਦੋ ਤਰੇਹਠ।
ਠੀਕ ਹੈ, ਤੇ ਤੇਰਾ ਬਾਈ?
ਬਾਹਠ ਅੱਠ ਸੌ ਉਣੰਜਾ ਬਾਈ, ਛਿਆਹਠ ਇੱਕ ਸੌ ਚੌਂਤੀ।
ਠੀਕ ਹੈ। ਤੇ ਲੈ ਵੀ ਦੋਸਤੋ, ਹੁਣ ਨਾ ਜਿਹੜਾ ਬਾਈ ਕੋਲੇ ਨਗ ਨੇ ਉਹ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਡਿਟੇਲ ਲੈ ਕੇ ਦੇਵਾਂਗੇ। ਤੇ ਰੇਟ ਜਿਹੜੇ ਹੋਣਗੇ ਬਾਈ ਦੇ, ਪਹਿਲਾਂ ਅਸੀਂ ਗੱਲਬਾਤ ਕਰਦੇ ਸੀਗੇ ਤੇ ਉਹ ਕਹਿੰਦਾ ਬਾਈ ਆਪਾਂ ਥੋੜ੍ਹਾ ਹੀ ਓਲਾ ਰੱਖਣਾ, ਫਿਕਸ ਵਾਲਾ ਕੰਮ ਹੀ ਕਰਨਾ। ਤੇ ਆਜੋ ਆਪਾਂ ਬਹੁਤਾ ਟਾਈਮ ਨਹੀਂ ਲੈਂਦੇ ਤੇ ਬਾਈ ਦੇ ਜਿਹੜੇ ਹੈਗੇ ਆ ਪਸ਼ੂ ਉਹ ਆਪਾਂ। ਹਾਂ ਬਾਈ ਸੁੰਦਰ ਜੀ, ਆਪਾਂ ਗੱਲ ਕਰੀਏ ਜਿਹੜੀ ਆ ਮੱਝ ਦਿਸੀ ਜਾਂਦੀ ਆ ਸਕਰੀਨ ਦੇ ਉੱਤੇ, ਇਹਦੀ ਡਿਟੇਲ ਦੱਸ, ਇਹ ਕਿੰਨਵੇਂ ਸੂਏ?
ਹਾਂਜੀ ਬਾਈ ਜੀ,
ਪਹਿਲਾਂ ਤਾਂ ਐਂ ਦੱਸ ਸੂ।
ਸੂਆ ਤੀਜਾ ਵੀਰ ਜੀ।
ਠੀਕ ਹੈ,
ਹਾਂ, ਦੁੱਧ ਪੰਦਰਾਂ ਲੀਟਰ ਦੀ ਗਾਰੰਟੀ ਹੈ ਜੀ।
ਪੰਦਰਾਂ ਦੀ।
ਆਪਣੇ ਪਿੰਡੋਂ ਹੀ ਲੈਤੀ ਹੈ, ਸਹੀ ਆਪਾਂ ਘਰੋਂ ਦਵਾ ਸਕਦੇ ਅਗਲੇ ਦੀ।
ਠੀਕ ਆ, ਤੇ ਕਿੰਨੇ ਦਿਨ ਲੈ ਜੂ ਸੂਣ ਦੇ?
ਹਾਂਜੀ, ਇਹ ਪੰਦਰਾਂ ਦਿਨ ਪਏ ਜੀ ਹਲੇ, ਜਮਾ ਨੈਟ ਜੀ, ਜਮਾ ਨੈਟ ਜੋਖ ਕੇ ਦੇਵਾਂਗੇ ਜੀ, ਗਾਰੰਟੀ ਹੈ ਆਪਣੀ।
ਪੰਦਰਾਂ ਦਿਨ। ਤੇ ਪੰਦਰਾਂ ਕਿਲੋ ਦੁੱਧ ਦੇਊਗੀ। ਅੱਛਾ, ਦੂਜੇ ਸੂਏ ਉਹਨਾਂ ਦੇ ਮਤਲਬ ਗਾਰੰਟੀ ਦਵਾ ਦੇਗਾ?
ਹਾਂ, ਦਵਾ ਦਾਂਗੇ ਜ਼ਿਮੀਦਾਰ ਦੇ ਘਰੋਂ ਗਾਰੰਟੀ ਦਵਾ ਦਾਂ।
ਠੀਕ ਹੈ, ਤੇ ਉਹ ਠੰਡੀ ਸੀਲ?
ਹਾਂਜੀ, ਹਾਂ, ਠੰਡੀ ਸੀਲ ਵਧੀਆ ਜੀ।
ਠੀਕ ਹੈ, ਠੀਕ ਹੈ। ਤੇ ਬਈ ਫਿਰ ਇਹਦੀ ਜੀ ਆਪਾਂ ਲਾਸਟ ਤੇ ਮੁੱਲ ਦੀ ਗੱਲ ਕਰੀਏ ਤੇ ਮੁੱਲ ਕਿੰਨਾ?
ਮੁੱਲ ਮੁੱਲ ਇਹਦਾ ਸਵਾ ਲੱਖ ਹੈ ਜੀ।
ਅੱਛਾ,
ਠੀਕ ਹੈ, ਮੁੱਲ ਕਿੰਨਾ ਮਰਜ਼ੀ, ਇੱਕ ਵੀਹ ਦੀ ਦੇਣੀ ਹੈ ਜੀ ਆਪਾਂ।
ਠੀਕ ਆ।
ਹਾਂਜੀ, ਤੋਰ ਬਾਈ ਅਨਮੋਲ,
ਲੈ ਸੁੰਦਰ ਬਾਈ ਫਿਰ ਇਹਨੂੰ ਤੋਰ ਕੇ ਦਿਖਾ। ਦੋਸਤੋ ਮੱਝ ਮੱਝ ਦੀ ਜੇ ਗੱਲ ਕਰੀਏ ਹਨਾ, ਥੋੜਾ ਜਿਹਾ ਕੈਮਰੇ ਤੋਂ ਤਾਂ ਘਬਰਾਉਂਦੀ ਆ। ਕੱਦ ਕਾਠ ਬਹੁਤ ਚੰਗਾ ਗਾ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਚੰਗੀ ਆ। ਤੇ ਮੱਥੇ ਦੇ ਵਿੱਚ ਜੇ ਗੱਲ ਕਰੀਏ ਬੱਲ ਆ ਗਿਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਤੇ ਸਿੰਗ ਵੀ ਦੋਸਤੋ ਜੇ ਗੱਲ ਕਰੀਏ ਨਾ ਕੁੰਡਾ ਆ ਗਿਆ ਥੋੜਾ ਜਿਹਾ ਨਾ, ਮੇਰੇ ਆਹ ਮੋਬਾਈਲ ਤੋਂ ਘਬਰਾਉਂਦੀ ਆ। ਤੇ ਮਾੜਾ ਜਿਹਾ ਬੰਨ ਦੇ ਬਾਈ। ਥਣ ਲੇਵੇ ਦੀ ਜੇ ਗੱਲ ਕਰੀਏ ਨਾ, ਆਪਾਂ ਤੁਹਾਨੂੰ ਖੜਾ ਕੇ ਮਤਲਬ ਦਿਖਾ ਦਿੰਦੇ ਆ। ਤੇ ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਆ। ਤੇ ਜੇ ਹੋਰ ਦੱਸਾਂ ਬਈ ਥਣ ਵੀ ਜਿਹੜਾ ਹੈਗਾ ਨਾ ਸਾਈਜ਼ ਵੀ ਚੰਗਾ ਤੇ ਥਣ ਵੀ ਕੱਲਾ ਕੱਲਾ ਪਿਆ ਹੈਗਾ। ਲੇਵਾ ਜਿਹੜਾ ਹੈਗਾ ਨਾ ਵੀ ਕੋਈ ਕਿਸੇ ਪਾਸੋਂ ਵੀ ਮਤਲਬ ਵੀ ਇੱਕ ਸਾਰ ਦਾ, ਕੋਈ ਪਾਸਾ ਪੂਸਾ ਨਹੀਂ ਹੈਗਾ।
ਇੱਕ ਤੇ ਬੰਦ, ਇੱਕ
ਤੇ ਮਾੜਾ ਜਿਹਾ ਕਰਦੇ ਕਰਾਂ ਇਹਦਾ ਇੱਧਰ ਨੂੰ ਕਰੀ ਮਾੜੀ ਜਿਹੀ ਸਾਈਡ ਤੇ।
ਐਂ ਘੁਮਾ ਦੇ।
ਇਹ ਹੁਣ ਤੁਸੀਂ ਜੱਜਮੈਂਟ ਤੁਸੀਂ ਲਾ ਸਕਦੇ ਹੋ ਦੋਸਤੋ। ਆਹ ਦੇਖੋ, ਲੇਵਾ ਲੂਵਾ ਪੂਰਾ ਖੁੱਲਾ ਬਣਾਉਣਾ ਹਜੇ। ਤੇ ਆਜੋ ਅਗਲਾ ਆਪਾਂ ਜਿਹੜੀ ਹੈਗੀ ਆ ਗਾਂ ਤੁਹਾਨੂੰ ਉਹ ਵੀ ਤੋਰ ਕੇ ਦਿਖਾਉਣੇ ਆ।
ਤੇ ਸੁੰਦਰ ਬਾਈ, ਜਿਵੇਂ ਆਪਾਂ ਦੂਜੇ ਨੰਬਰ ਤੇ ਆ ਗਈ ਤੇਰੀ ਆ ਗਾਂ ਹਨਾ ਡੱਬੀ, ਤੇ ਇਹਦੀ ਕੀ ਡਿਟੇਲ ਹੈ, ਕਿੰਨੇ ਦਿਨ ਸੂਣ ਦੇ ਬਾਕੀ ਹੈ?
ਹਾਂਜੀ, ਸੂਣ ਦੇ ਦਸ ਦਿਨ ਪਏ ਜੀ ਹਲੇ, ਦੁੱਧ ਵੀਹ ਲੀਟਰ ਕੱਢ ਦੂ ਜੀ।
ਦਸ ਦਿਨ, ਵੀਹ ਲੀਟਰ।
ਹਾਂਜੀ, ਸੂਆ ਤੀਜਾ ਜੀ।
ਕਿੰਨਵਾਂ ਸੂਆ ਬਾਈ? ਤੀਜਾ ਸੂਆ, ਤੇ ਵੀਹ ਲੀਟਰ ਦੀ ਆਸ।
ਹਾਂਜੀ, ਜਮਾ ਗਾਰੰਟੀ ਹੈ ਜੀ।
ਠੀਕ ਹੈ। ਤੇ ਕੀ ਰੇਟ ਆ ਗਿਆ ਬਈ ਇਹਦਾ?
ਰੇਟ ਇਹਦਾ ਪੈਂਹਠ ਹਜ਼ਾਰ ਹੈ ਜੀ ਮੁੱਲ ਤਾਂ, ਠੀਕ ਹੈ, ਦੇਣੀ ਹੈ ਸਤਵੰਜਾ ਹਜ਼ਾਰ ਦੀ।
ਠੀਕ ਹੈ, ਸਤਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਹੈ ਗੱਲ। ਲੈ ਵੀ ਤੋਰ ਮੁੰਡਾ ਕਰਾਂ ਗਾਂ ਦੋਸਤੋ, ਇਹ ਵੀ ਤੁਸੀਂ ਦੇਖ ਲਓ ਪ੍ਰਿੰਟ ਦੀ ਚੰਗੀ ਆ। ਆਉਣ ਵਾਲੀ ਗਰਮੀ ਦਾ ਟਾਈਮ ਹੈ ਜਿਵੇਂ ਨਾ, ਇਹਨਾਂ ਗਾਵਾਂ ਦੀ ਆਪਾਂ ਆਖੀਏ ਵੀ ਕੰਮ ਦੇਣਾਗਾ। ਮੂੰਹ ਮੱਥੇ ਦੀ ਤੁਸੀਂ ਚੈੱਕ ਕਰ ਲਓ ਦੋਸਤੋ। ਤੇ ਬਾਕੀ ਜੇ ਗੱਲ ਕਰੀਏ ਆਪਾਂ ਲੇਵੇ ਦੀ ਹਨਾ, ਲੇਵੇ ਦਾ ਜੇ ਸਾਈਜ਼ ਹੈ ਜੇ ਉਹਨੇ ਹੋਰ ਬਣਾਉਣਾ, ਤੇ ਬਾਕੀ ਥਣ ਜਿਹੜਾ ਉਹ ਵੀ ਬਹੁਤ ਚੰਗਾ। ਆਪਾਂ ਤੁਹਾਨੂੰ ਸਮਾਰ ਕੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹ ਲੈ ਜੂ ਪੰਦਰਾਂ ਦਿਨ ਜੀ ਹਲੇ।
ਅੱਛਾ, ਪੰਦਰਾਂ ਦਿਨ ਬਾਕੀ ਨੇ।
ਹਾਂਜੀ,
ਤੇ ਬਣਦੇ ਕਰਾਂ ਤੁਸੀਂ ਬਾਕੀ ਦੇਖ ਸਕਦੇ ਹੋ। ਤੇ ਜੇ ਗੱਲ ਕਰੀਏ ਬਈ ਇਹ ਦੁੱਧ ਦੀ ਆਪਾਂ ਵੀਹ ਲੀਟਰ ਹਨਾ, ਅੱਛਾ ਗਰੰਟੀ ਆ, ਠੀਕ ਆ।
ਜਮਾ ਗਾਰੰਟੀ ਹੈ ਜੀ ਵੀਹ ਲੀਟਰ ਦੀ। ਹਾਂਜੀ,
ਤੇ ਲੈ ਬਈ ਇੱਧਰ ਲਾ ਜਾ ਕਰਾਂ, ਆਹ ਜਿਹੜੀ ਤੀਜੇ ਨੰਬਰ ਵਾਲੀ ਗਾਂ ਆ ਗਈ, ਤੇ ਇਹਦੀ ਕੀ ਡਿਟੇਲ ਆ ਬਈ?
ਇਹਦੀ ਬਾਈ ਦੁੱਧ ਹੁਣ ਤੇਰਾਂ ਲੀਟਰ ਤਿਆਰ ਹੈ ਜੀ।
ਅੱਛਾ,
ਹਾਂ, ਸੂਈ ਨੂੰ ਹੋ ਗਏ ਸੱਤ ਅੱਠ ਦਿਨ ਜੀ।
ਤੇਰਾਂ ਲੀਟਰ ਦੁੱਧ ਤਿਆਰ ਆ, ਮਗਰ ਬੱਚੀ ਆ ਗਈ।
ਹਾਂਜੀ, ਮਗਰ ਬੱਚੀ ਹੈ ਜੀ। ਹਾਂਜੀ, ਰੇਟ ਇਹਦਾ ਪੰਜਾਹ ਹਜ਼ਾਰ ਹੈ ਜੀ।
ਤੇ ਕੀ ਰੇਟ ਕਰਤਾ ਬਈ? ਪੰਜਾਹ ਹਜ਼ਾਰ ਰੁਪਿਆ।
ਹਾਂ
ਤੇਰਾਂ ਕਿਲੋ ਦੁੱਧ ਤੇ ਵਧੂਗੀ ਦੁੱਧ?
ਹਾਂ, ਵਧੂਗੀ, ਹਲੇ ਪੰਜ ਚਾਰ ਦਿਨ ਹੀ ਹੋਇਆ ਸੂਈ ਨੂੰ ਜੀ।
ਮੈਨੂੰ ਐ ਦੱਸ ਵੀ ਦੇਣੀ ਕਿੰਨੇ ਦੀ ਜਮਾ? ਹਾਂ ਨਾ ਸੰਤਾਲੀ ਹਜ਼ਾਰ ਦੇ।
ਜਮਾ ਦੇਣੀ ਸੰਤਾਲੀ ਹਜ਼ਾਰ ਦੀ ਦੇਣੀ। ਹਾਂਜੀ, ਤੋਰ ਬਾਈ,
ਤੋਰੀ ਬਈ ਮੁੰਡਿਆ ਕਰਾਂ। ਜਿਵੇਂ ਬਾਈ ਨੇ ਆਖਿਆ ਹਨਾ ਵੀ ਸੂਈ ਨੂੰ, ਸੂਈ ਨੂੰ ਕਿੰਨੇ ਦਿਨ ਆਖੇ ਸੀ ਬਾਈ?
ਸੂਈ ਨੂੰ ਹੋ ਗਏ ਪੰਜ ਸੱਤ ਜੀ।
ਅੱਛਾ, ਪੰਜ ਸੱਤ ਦਿਨ ਹੋਏ ਆ ਸੂਈ ਨੂੰ।
ਹਾਂ ਸਰ।
ਬਾਕੀ ਇਹ ਵੀ ਤੁਸੀਂ ਚੈੱਕ ਕਰ ਲਓ ਥਣਾ ਥੁਣਾ ਦਾ ਸਾਈਜ਼। ਤੇ ਇਹ ਵੀ ਹਜੇ ਨਾ ਆਪਾਂ ਜੇ ਗੱਲ ਕਰੀਏ ਇਹ ਤੜਕੇ ਗਿਆਰਾਂ ਕੁ ਵਜੇ ਵੀਡੀਓ ਬਣਾ ਰਹੇ ਹੈਗੇ, ਤਾਂ ਕਰਕੇ ਤੁਹਾਨੂੰ ਭਰਮੀਆਂ ਗਾਵਾਂ ਨਹੀਂ ਦਿਖਾਈ ਦਿੰਦੀਆਂ ਹੋਣੀਆਂ, ਕਿਉਂਕਿ ਜੇ ਇਹੀ ਵੀਡੀਓ ਆਪਾਂ ਸ਼ਾਮ ਨੂੰ ਬਣਾਉਂਦੇ ਤੇ ਸ਼ਾਮ ਨੂੰ ਇਹਨਾਂ ਨੇ ਮਤਲਬ ਜਿਹੜੀ ਹੈਗੀ ਆ ਆਰਡਰ ਦੀ ਬਣਾਵਟ ਜਿਹੜੀ ਹੋਰ ਬਣਨੀ ਸੀਗੀ। ਬਣਦੇ ਵੀ ਬਣਦੇ ਕਰਾ। ਸੁੰਦਰ ਭਾਈ, ਜਿਵੇਂ ਉਹ ਅਗਲੀ ਗਾਂ ਆ ਗਈ ਹਨਾ, ਪ੍ਰਿੰਟ ਬਹੁਤ ਚੰਗਾ ਗਾ।
ਹਾਂਜੀ ਬਾਈ ਜੀ। ਹਾਂ, ਗਾਂ ਵਧੀਆ ਜੀ।
ਠੀਕ ਹੈ। ਤੇ ਇਹ ਕਿਵੇਂ ਆ ਬਾਈ?
ਇਹ ਬਾਈ ਜੀ ਸੱਤ ਮਹੀਨੇ ਗੱਭਣਾ ਜੀ, ਸੱਤ ਕਿਲੋ ਦੁੱਧ ਹੈ ਜੀ ਗੱਭਣਾ।
ਸੱਤ, ਅੱਛਾ ਸੱਤ ਮਹੀਨੇ ਦੀ ਗੱਭਣ ਹੈ।
ਹਾਂਜੀ, ਨਹੀਂ ਨਹੀਂ, ਸੱਤ ਮਹੀਨੇ ਗੱਭਣਾ ਜੀ, ਸੱਤ ਕਿਲੋ ਦੁੱਧ ਹੈ ਜੀ।
ਮੈਂ ਤਾਂ ਆਖਿਆ ਕਿਤੇ ਥੋੜੇ ਦਿਨ ਹੀ ਰਹਿੰਦੇ ਇਹਦੇ। ਠੀਕ ਆ।
ਹਾਂਜੀ,
ਤੇ ਦੋ ਮਹੀਨੇ ਮਤਲਬ ਹਜੇ ਪਏ ਇਹਦੇ।
ਹਾਂ, ਦੋ ਮਹੀਨੇ ਪਏ ਜੀ ਨਾਈਟ।
ਤੇ ਇਹ ਹੁਣ ਦੁੱਧ ਠੰਡਾ,
ਦੁੱਧ ਜੰਮ ਵਧੀਆ ਠੰਡੀ ਮਿਲਦੀ ਹੈ, ਕਿਵੇਂ ਮਰਜ਼ੀ ਚੋਈ ਚਲੋ, ਸੱਤ ਕਿਲੋ ਦੁੱਧ ਤਿਆਰ ਹੈ ਜੀ।
ਤੇ ਇਹਦਾ ਫਿਰ ਕੀ ਰੇਟ ਰੱਖਤਾ ਬਈ
ਇਹਦਾ ਰੇਟ ਪੰਤਾਲੀ ਹਜ਼ਾਰ ਹੈ ਜੀ, ਜਮਾ ਬਸ ਫਿਕਸ ਹੀ ਹੈ ਜੀ, ਜੇ ਲੈਣੀ ਹੈ ਜੀ।
ਦੇਣੀ? ਅੱਛਾ ਪੰਤਾਲੀ ਹਜ਼ਾਰ।
ਹਾਂਜੀ, ਚੱਲ ਚਾਲੀ ਹਜ਼ਾਰ ਦੀ ਦੇ ਦਾਂਗੇ।
ਕਰ ਦੇ ਕੋਈ ਮਾਨਤਾਨ ਚਾਲੀ ਹਜ਼ਾਰ ਦੀ <laughs> ਜਮੀ ਤੋਰ ਦੇ ਕਰਾਂ।
ਹਾਂਜੀ,
ਲੈ ਵੀ ਦੋਸਤੋ, ਇਹ ਗਾਂ ਹੈਗੀ ਆ ਬਹੁਤ ਚੰਗੀ, ਮੈਨੂੰ ਬਹੁਤ ਚੰਗੀ ਗਾਂ ਲੱਗੀ ਇਹ।
ਤੋਰ ਬਾਈ, ਦੋ ਮਹੀਨੇ ਨੂੰ ਤਿਆਰ ਹੋ ਕੇ ਸੱਤਰ ਹਜ਼ਾਰ ਦੀ ਬੈੜ ਹੈ ਜੀ।
ਠੀਕ ਹੈ ਗੱਲ ਤੇਰੀ, ਨਹੀਂ ਬਹਿਣ ਨੇ ਤਾਂ ਜਮੇ ਕੱਦ ਕਾਠ ਵੀ ਚੰਗਾ ਗਾ।
ਹਾਂਜੀ, ਕੱਦ ਕਾਠ ਸਾਰੀ ਚੰਗੀ ਹੈ ਜੀ,
ਹੂੰ, ਜਿਵੇਂ ਬਾਈ ਨੇ ਦੱਸਿਆ ਹਨਾ ਵੀ ਦੋ ਮਹੀਨੇ ਹਜੇ ਸੂਣ ਦੇ ਬਾਕੀ ਆ। ਥਣਾ ਥੁਣਾ ਦੀ ਜਮਾ ਓਕੇ ਬਾਈ?
ਜਮਾ ਓਕੇ ਬਾਈ ਜੀ।
ਅੱਛਾ ਠੀਕ ਆ, ਥਣ ਵੀ ਚੰਗਾ ਦੋਸਤੋ। ਬਾਕੀ ਮੈਨੂੰ ਤਾਂ ਐ ਸੀਗਾ ਵੀ ਇਹ ਵੀ ਪੰਦਰਾਂ ਕੁ ਦਿਨ ਹਜੇ ਸੂਣ ਦੇ ਬਾਕੀ ਹੋਣਗੇ, ਤੇ ਤੁਸੀਂ ਆਪ ਹੀ ਦੇਖ ਲਓ ਪ੍ਰਿੰਟ ਬਹੁਤ ਚੰਗਾ ਗਾ।
ਬਣਦੇ ਵੀ ਬਣਦੇ ਕਰਾਂ। ਤੇ ਆਜੋ, ਇੱਕ ਆਪਾਂ ਤੁਹਾਨੂੰ ਜਿਹੜੀ ਹੋਰ ਗਾਂ ਹੈਗੀ ਆ ਬਾਈ ਕੋਲੇ ਆਹ ਸਿੰਗਾਂ ਵਾਲੀ। ਤੇ ਸੁੰਦਰ ਬਾਈ, ਇਹਦੀ ਕੀ ਡਿਟੇਲ ਹੈ?
ਇਹਦੀ ਡਿਟੇਲ ਇਹ ਦਸ ਲੀਟਰ ਹੁਣ ਦੁੱਧ ਤਿਆਰ ਹੈ ਜੀ।
ਦਸ ਲੀਟਰ, ਠੀਕ ਆ।
ਹਾਂਜੀ, ਕੱਲੇ ਸਿੰਗ ਸਿੰਘ ਹੀ ਹੈ ਜੀ, ਦੋਨੇ ਪਾਸੇ ਬਹਿ ਕੇ ਚੋਈ ਜਾਵੇ ਬੰਦਾ ਜੀ, ਇੰਨੀ ਠੰਡੀ ਸੀ ਲਈ।
ਅੱਛਾ, ਉਹ ਠੰਡੀ ਸੀਲ ਹੈ।
ਹਾਂਜੀ, ਇਹਦਾ ਵੀਹ ਹਜ਼ਾਰ ਰੁਪਇਆ ਜੀ, ਅਠਾਰਾਂ ਹਜ਼ਾਰ ਦੀ ਦੇਣ ਲੈਣੀ ਹੈ ਜੀ।
ਤੇ ਕੀ ਰੇਟ ਕਰਤਾ ਇਹਦਾ? ਦੇਣੀ ਕਿੰਨੇ ਦੀ ਹੈ? ਮਾਨਤਾਨ ਹੋ ਜੂ।
ਜਮਾ ਹੀ ਮਾਨਤਾ ਨਹੀਂ ਹੈ ਜੀ।
ਠੀਕ ਆ।
ਹਾਂਜੀ, ਜਮਾ ਨੈਟ ਦਸ ਤੋਂ ਉੱਤੇ ਦਿਖਾ ਦਾਂਗੇ ਜਮਾ।
ਤੇ ਮੈਨੂੰ ਐ ਦੱਸ ਵੀ ਦੁੱਧ ਦਸ ਕਿਲੋ ਹੈਗਾ? ਸੂਈ ਦਿਨਾਂ ਦੀ ਲੱਗਦੀ ਹੈ ਮੈਨੂੰ, ਮੈਨੂੰ ਤਾਂ ਮਹੀਨੇ ਦੀ ਤਾਂ ਹੋਊਗੀ, ਉਹ ਖੜਾ ਬੱਚੂ ਨੂੰ।
ਸੂਈ ਹਾਂ ਬਾਈ ਦਿਨਾਂ ਦੀ ਸੂਈ ਹੈ ਜੀ। ਹਾਂ ਬਸ ਬਾਈ ਤੇਈ ਦਿਨਾਂ ਦੀ ਸੂਈ ਹੈ ਜੀ।
ਠੀਕ ਆ।
ਹਾਂਜੀ, ਜਮਾ ਹਾਂਜੀ ਨੈਟ ਜਮਾ ਨੈਟ ਤਿਆਰ ਹੈ ਜੀ, ਦਸ ਤੋਂ ਉੱਤੇ ਹੈ, ਥੱਲੇ ਨਹੀਂ।
ਤੇ ਸਤਾਰਾਂ ਹਜ਼ਾਰ ਰੁਪਿਆ, ਤੇ ਦੁੱਧ ਦਸ ਕਿਲੋ ਜਮਾ ਓਕੇ। ਠੀਕ ਆ।
ਹਾਂਜੀ,
ਤੇ ਬਾਈ ਸੁੰਦਰ, ਜੇ ਆਪਾਂ ਹੁਣ ਆਖੀਏ ਤੇਰਾ ਰਹਿਣ ਸਹਿਣ ਦਾ ਹਨਾ, ਇੱਥੇ ਅੱਡ ਹੀ ਆ ਗਿਆ, ਇਹ ਅੱਡ ਨੌਰਾ ਅੱਡ ਆ ਗਿਆ ਤੇਰਾ ਹਨਾ।
ਹਾਂ ਅੱਡੇ ਆ ਗਏ, ਇੱਥੇ ਹੀ ਰਹਿੰਦੇ ਦੋਨੇ ਜਣੇ ਜੀ। ਹਾਂਜੀ ਹਾਂਜੀ, ਅੱਡ ਆ ਗਿਆ ਜੀ।
ਤੇ ਜੇ ਗੱਲ ਮਤਲਬ ਵੀ ਗਾਹ ਗੂਕ ਜਿਹੜੇ ਬਾਹਰਲੇ ਕੋਈ ਆਉਂਦਾ,
ਜੇ ਕੋਈ ਗਾਹਕ ਆਉਂਦਾ ਜੀ, ਰਹਿਣ ਦਾ ਵੀ ਥਾਂ ਹੈ, ਖਾਣ ਪੀਣ ਦਾ ਵੀ ਸਾਰਾ ਕੁਝ ਓਕੇ ਹੈ ਜੀ। ਹਾਂਜੀ ਹਾਂਜੀ ਹਾਂਜੀ, ਜਾਂ ਪੂਰਾ ਪ੍ਰਬੰਧ ਹੈ ਜੀ।
ਸਾਰਾ ਕੁਝ ਓਕੇ ਆ, ਜੇ ਮਤਲਬ ਪੂਰਾ ਪ੍ਰਬੰਧ ਕਰਕੇ ਦੇਵਾਂਗੇ, ਇਹ ਤੁਹਾਡਾ ਅੱਛਾ ਵੀ ਅੱਡ ਆ ਗਿਆ ਹਨਾ ਨੌਰਾ।
ਹਾਂ ਅੱਡ ਆ ਗਿਆ। ਹਾਂਜੀ ਹਾਂਜੀ,
ਤੇ ਸੁੰਦਰ ਬਾਈ, ਇੱਕ ਤੂੰ ਆਪਦਾ ਨੰਬਰ ਦੁਬਾਰੇ ਫੇਰ ਬੋਲ ਦੇ।
ਸਤਾਨਵੇਂ ਅੱਠ ਬਾਰਾਂ ਜੀ, ਬੱਤੀ ਦੋ ਤਰੇਹਠ।
ਠੀਕ ਆ। ਤੇ ਬਾਈ ਤੂੰ ਵੀ ਆ ਜਾ ਕਿਰਾ ਨੇੜੇ, ਤੂੰ ਵੀ ਬੋਲ ਦੇ ਨੰਬਰ।
ਹਾਂਜੀ।
ਬਾਹਠ ਅੱਠ ਸੌ ਉਣੰਜਾ ਜੀ, ਛਿਆਹਠ ਇੱਕ ਸੌ ਚੌਂਤੀ।
ਠੀਕ ਹੈ। ਲੈ ਵੀ ਧੰਨਵਾਦ ਬਾਈ ਤੁਹਾਡਾ ਹੈ। ਤੇ ਲੈ ਵੀ ਦੋਸਤੋ, ਜੇ ਕਿਸੇ ਵੀ ਬਾਈ ਨੂੰ ਜੇ ਕੋਈ ਮਤਲਬ ਪਸ਼ੂ ਪਸੰਦ ਆਉਂਦਾ ਹਨਾ ਇਹਨਾਂ ਚੋਂ, ਤੇ ਘਰੇ ਆ ਕੇ ਦੋ ਟਾਈਮ ਦੀ ਬਾਈ ਕਹਿੰਦਾ ਜਿਹੜੇ ਸੂਣ ਵਾਲੇ ਆ ਉਹਨਾਂ ਦਾ ਚੇਪਾ ਮਾਰ ਕੇ, ਤੇ ਜੇ ਸੂਏ ਹੋਏ ਆ ਉਹਨਾਂ ਦੇ ਦੁੱਧ ਚਵਾਈ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ ਕਿਵੇਂ ਲੱਗੀ ਹੈ ਨਾ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਵੀਡੀਓ ਜਿੰਨੇ ਵੀਰ ਆਪਣੇ ਸ਼ੇਅਰ ਕਰਦੇ ਹੁੰਦੇ ਨੇ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ।